ਸਭ ਤੋਂ ਪਹਿਲਾਂ ਤਾਂ ਸਾਰੇ ਹੀ ਭੈਣ ਭਰਾਵਾਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਤੁਸੀਂ ਦੇਖ ਰਹੇ ਹੋ ਸਾਡਾ ਫੇਸਬੁੱਕ ਚੈਨਲ ਬਾਬਾ ਕਾਲਾ ਜੀ। ਸੋ ਇਸ ਚੈਨਲ ਤੇ ਅਸੀਂ ਪਸ਼ੂਆਂ ਬਾਰੇ ਕਈ ਤਰ੍ਹਾਂ ਦੀਆਂ ਵੀਡੀਓ ਤੁਹਾਡੇ ਨਾਲ ਆਏ ਦਿਨ ਸਾਂਝੀਆਂ ਕਰਦੇ ਹਾਂ। ਸੋ ਅੱਜ ਇੱਕ ਹੋਰ ਨਵੀਂ ਵੀਡੀਓ ਲੈ ਕੇ ਤੁਹਾਡੇ ਨਾਲ ਹਾਜ਼ਰ ਹੋਏ ਹਾਂ। ਅੱਜ ਦੀ ਵੀਡੀਓ ਦਾ ਵਿਸ਼ਾ ਕਿਸ ਚੀਜ਼ ਵਾਸਤੇ ਆਪਾਂ ਇਹ ਵੀਡੀਓ ਅੱਜ ਬਣਾ ਰਹੇ ਹਾਂ ਕਿ ਜਿਨ੍ਹਾਂ ਦੇ ਪਸ਼ੂ ਬਾਰ-ਬਾਰ ਰਿਪੀਟ ਹੁੰਦੇ ਆ, ਉਹਨਾਂ ਬਾਰੇ ਆਪਾਂ ਅੱਜ ਦੀ ਇਹ ਵੀਡੀਓ ਤੁਹਾਡੇ ਨਾਲ ਸਾਂਝੀ ਕਰਾਂਗੇ। ਕੀ ਸਮਾਨ ਆਪਾਂ ਪਸ਼ੂ ਨੂੰ ਟੀਕਾ ਭਰਾਉਣ ਤੋਂ ਬਾਅਦ ਦੇਣਾ ਹੈ ਤੇ ਕਿੰਨਾ ਕਿੰਨਾ ਦੇਣਾ ਹੈ, ਇਹ ਸਾਰਾ ਆਪਾਂ ਇਸ ਵੀਡੀਓ ਵਿੱਚ ਦੱਸਾਂਗੇ। ਧਿਆਨਪੂਰਵਕ ਇਸ ਵੀਡੀਓ ਨੂੰ ਸੁਣਨਾ, ਨੋਟ ਕਰਕੇ ਰੱਖ ਲੈਣਾ ਸਮਾਨ। ਤੇ ਆਪਣੀ ਸੌ ਪਰਸੈਂਟ ਗਾਰੰਟੀ ਹੈ ਕਿ ਜਿਹੜਾ ਸਮਾਨ ਆਪਾਂ ਅੱਜ ਤੁਹਾਨੂੰ ਦੱਸਾਂਗੇ, ਇਹ ਸਮਾਨ ਜੇ ਤੁਸੀਂ ਟੀਕਾ ਭਰਾਉਣ ਤੋਂ ਬਾਅਦ ਪਸ਼ੂ ਨੂੰ ਸਹੀ ਟਾਈਮ ਤੇ ਤੇ ਸਹੀ ਮਾਤਰਾ ਵਿੱਚ ਜੇ ਦਿੰਦੇ ਹੋ ਤਾਂ ਤੁਹਾਡਾ ਪਸ਼ੂ ਰਿਪੀਟ ਨਹੀਂ ਹੋਵੇਗਾ, ਬਾਰ-ਬਾਰ ਟੀਕਾ ਭਰਾਉਣ ਦੀ ਜ਼ਰੂਰਤ ਨਹੀਂ ਪਵੇਗੀ। ਸੋ ਵੀਡੀਓ ਨੂੰ ਜ਼ਿਆਦਾ ਲੰਮਾ ਨਾ ਕਰਦੇ ਹੋਏ ਆਪਾਂ ਅੱਜ ਤੁਹਾਡੇ ਨਾਲ ਉਹ ਸਮਾਨ ਨੁਕਤਾ ਸਾਂਝਾ ਕਰਦੇ ਹਾਂ। ਜਦੋਂ ਵੀ ਤੁਹਾਡਾ ਪਸ਼ੂ ਹੀਟ ਦੇ ਵਿੱਚ ਆਉਂਦਾ ਹੈ ਤਾਂ ਆਪਾਂ ਡਾਕਟਰ ਨੂੰ ਸੱਦ ਕੇ ਉਹਦੇ ਏ ਆਈ ਕਰਾਉਂਦੇ ਹਾਂ। ਏ ਆਈ ਕਰਾਉਣ ਤੋਂ ਬਾਅਦ ਅਸੀਂ ਬੇਫਿਕਰ ਹੋ ਕੇ ਇਹ ਮਨ 'ਚ ਤਸੱਲੀ ਕਰ ਲੈਂਦੇ ਹਾਂ ਕਿ ਟੀਕਾ ਭਰਵਾਤਾ ਤੇ ਸਾਡਾ ਪਸ਼ੂ ਨਿਸ਼ਚਿੰਤ ਹੀ ਹੁਣ ਰਹਿ ਜਾਏਗਾ। ਪਰ ਵੀਹ ਤੋਂ ਇੱਕੀ ਦਿਨਾਂ ਦੇ ਅੰਦਰ ਪਸ਼ੂ ਦੁਬਾਰਾ ਹੀਟ ਦੇ ਵਿੱਚ ਆ ਕੇ ਰਿਪੀਟ ਹੋ ਜਾਂਦਾ ਹੈ ਤੇ ਉਸ ਸਮੇਂ ਇਨਸਾਨ ਨੂੰ, ਪਸ਼ੂ ਪਾਲਕ ਨੂੰ ਬਹੁਤ ਦੁੱਖ ਲੱਗਦਾ ਹੈ ਕਿ ਮਿਹਨਤ ਵਿਅਰਥ ਗਈ। ਸੋ ਨੁਕਤਾ ਨੋਟ ਕਰੋ, ਪਸ਼ੂ ਰੱਖਣ ਵਾਲੇ ਵੀਰ ਭੈਣ ਭਰਾਵਾਂ ਵਾਸਤੇ ਨੁਕਤਾ ਅੱਜ ਸਾਂਝਾ ਕਰਦੇ ਹਾਂ। ਜਦੋਂ ਵੀ ਆਪਾਂ ਕਿਸੇ ਪਸ਼ੂ ਦੇ ਕੋਈ ਟੀਕਾ ਭਰਵਾ ਰਹੇ ਹਾਂ ਤਾਂ ਆਪਾਂ ਨੇ ਕੀ ਕਰਨਾ, ਟੀਕਾ ਭਰਾਉਣ ਤੋਂ ਅੱਧਾ ਘੰਟਾ ਬਾਅਦ ਆਪਾਂ ਨੇ ਅੱਧਾ ਕਿਲੋ ਤੇਲ, ਅੱਧਾ ਕਿਲੋ ਸੋਨਾ ਗੇਰੂ, ਤੇ ਅੱਧਾ ਕਿਲੋ ਹੀ ਕਣਕ ਦਾ ਪੀਸਿਆ ਹੋਇਆ ਦਾਣਾ। ਆਪਾਂ ਨੇ ਤਿੰਨੇ ਚੀਜ਼ਾਂ ਮਿਕਸ ਕਰਨੀਆਂ। ਚੰਗੀ ਤਰ੍ਹਾਂ ਮਿਕਸ ਕਰਕੇ ਟੀਕਾ ਭਰਾਉਣ ਤੋਂ ਬਾਅਦ ਅੱਧੇ ਘੰਟੇ ਸਮੇਂ ਤੋਂ ਆਪਾਂ ਨੇ ਉਹ ਪਸ਼ੂ ਨੂੰ ਦੇਣਾ ਤੇ ਨਾਲ ਚਾਰ ਕ੍ਰੋਮੋਸਟੇਟ ਦੀਆਂ ਗੋਲੀਆਂ, ਜਿਹੜੀਆਂ ਕਿ ਤੁਹਾਨੂੰ ਮੈਡੀਕਲ ਸਟੋਰ ਤੋਂ ਮਿਲਣਗੀਆਂ, ਕ੍ਰੋਮੋਸਟੇਟ ਦੀਆਂ ਗੋਲੀਆਂ ਕੁੱਟ ਕੇ ਪਸ਼ੂ ਨੂੰ ਦੇਣੀਆਂ, ਤਾਂ ਮਾਲਕ ਦੀ ਕਿਰਪਾ ਨਾਲ ਤੁਹਾਡਾ ਪਸ਼ੂ ਰਿਪੀਟ ਨਹੀਂ ਹੋਏਗਾ। ਸਾਡਾ ਅਜਮਾਇਆ ਨੁਸਖਾ ਬਹੁਤ ਵਧੀਆ, ਹਜ਼ਾਰਾਂ ਲੋਕਾਂ ਨੂੰ ਆਪਾਂ ਇਹ ਨੁਕਤਾ ਦੱਸਿਆ, ਬਹੁਤ ਵਧੀਆ ਰਿਜ਼ਲਟ ਮਿਲਿਆ। ਤਾਂ ਇਹ ਨੁਕਤਾ ਆਪਣੇ ਪਸ਼ੂ ਨੂੰ ਦੇ ਕੇ ਤੁਸੀਂ ਪਸ਼ੂ ਰਿਪੀਟ ਹੋਣ ਤੋਂ ਬਚਾ ਸਕਦੇ ਹੋ ਅਤੇ ਪਸ਼ੂ ਦੀ ਚੰਗੀ ਗਰੋਥ ਵਾਸਤੇ, ਚੰਗੀ ਦੇਖਭਾਲ ਵਾਸਤੇ ਆਪਾਂ ਇਹ ਨੁਕਤਾ ਪਸ਼ੂ ਨੂੰ ਦੇ ਕੇ ਪਸ਼ੂ ਨੂੰ ਹਰ ਸਾਲ ਨਵਾਂ ਜਾਨਵਰ ਬੱਚਾ ਘਰ ਦੇ ਵਿੱਚ ਆਪਾਂ ਲਿਆ ਸਕਦੇ ਹਾਂ। ਸੋ ਜ਼ਿਆਦਾ ਤਰ ਲੋਕ ਜਦੋਂ ਇਸ ਤਰ੍ਹਾਂ ਦੀ ਵੀਡੀਓ ਦੇਖਦੇ ਆ ਤਾਂ ਹਾਸਾ ਮਜ਼ਾਕ ਸਮਝ ਕੇ ਉਸ ਨੂੰ ਅੱਗੇ ਟਪਾ ਦਿੰਦੇ ਆ, ਪਰ ਇੱਕ ਬੇਨਤੀ ਹੈ ਕਿ ਇਸ ਨੁਕਤੇ ਨੂੰ ਕਦੇ ਅਜਮਾ ਕੇ ਦੇਖਿਓ। ਬਹੁਤ ਹੀ ਸਕਸੈਸਫੁਲ ਸ਼ਾਨਦਾਰ ਨੁਕਤਾ ਤੁਹਾਡੇ ਨਾਲ ਸਾਂਝਾ ਕੀਤਾ। ਸੋ ਜਿਹੜੀ ਇਹ ਖੁਰਾਕ ਤੁਹਾਨੂੰ ਆਪਾਂ ਦੱਸੀ ਹੈ, ਇਹ ਖੁਰਾਕ ਇੱਕ ਦਿਨ ਦੀ ਖੁਰਾਕ ਹੈ। ਸੋ ਆਪਾਂ ਨੇ ਇਹ ਖੁਰਾਕ ਪਸ਼ੂ ਨੂੰ ਟੀਕਾ ਭਰਾਉਣ ਤੋਂ ਅੱਧਾ ਘੰਟਾ ਬਾਅਦ ਦੇਣੀ ਹੈ ਅਤੇ ਇੱਕ ਖੁਰਾਕ ਚੌਵੀ ਘੰਟੇ।